ਸ੍ਰੀ ਸ਼ਿਕਲਜੀ ਮੈਂ ਲਾਪਰਿਤ ਕੋਰ ਹਾਸਰਾਂ ਸੀ ਦਿਵਿੰਦਰ ਸਿੰਘ ਬਾਜਵਾ ਦੁਆਰਾ ਲਿਖੀ ਗਈ ਕਹਾਣੀ ਸਰਬੋ ਕੁਮਲੀ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਟਾਈਮ ਨਾਲ ਉਠਖੜ ਅੱਜ ਸੰਗਰਾਮ ਦਾ ਮਸੀਹ ਮਹੀਨੇ ਵਾ ਦੇ ਦਿਨ ਹੁੰਦਾ ਈ ਮਾਤਾ ਦੇ ਇਨ ਬੋਲਾਂ ਨੇ ਸਾਰੀ ਸੁਸਤੀ ਲਾ ਦਿੱਤੀ ਇਸ ਕਰੋਨਾ ਮਹਾਮਾਰੀ ਕਾਰਨ ਸਕੂਲ ਬੰਦ ਹੋਣ ਹਰਦੀਪ ਨੂੰ ਕਰ ਰਹੇ ਦੇ ਤਿੰਨ ਮਹੀਨੇ ਤੋਂ ਜ਼ਿਆਦਾ ਹੋ ਚੱਲਿਆ ਸੀ ਜੱਜੀ ਕਰਦਾ ਸੋਣਾ ਜਾਗਣਾ ਬਹਾ ਲੋਕਾਂ 'ਚ ਜਾ ਕੇ ਲੋਕਾਂ ਪਰ ਇਹ ਗੱਲਾਂ ਕਰਨਾ ਉਸ ਨੂੰ ਚੰਗਾ ਨਹੀਂ ਸੀ ਲੱਗਦਾ ਅੱਜ ਸੰਗਰਾਮ ਕਰਕੇ ਨਹਾਤੋ ਕੇ ਗੁਰੂ ਘਰ ਵੱਲ ਚੱਲ ਪਿਆ ਅਰਦਾਸ ਵਿੱਚ ਸ਼ਾਮਲ ਹੋਇਆ ਤੇ ਸਮਾਪਤੀ ਤੇ ਕਰ ਵਾਪਸ ਆਉਣ ਲੱਗਾ ਤਾਂ ਪਤਾ ਲੱਗਾ ਕਿ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਕਰਨੀਆਂ ਸੋ ਬਾਕੀ ਮੁੰਡਿਆਂ ਨਾਲ ਹਰਦੀਪ ਵੀ ਉੱਥੇ ਹੀ ਬੈਠ ਗਿਆ ਪਿੰਡ ਦਾ ਨਿਊਜ਼ ਚੈਨਲ ਮੁੰਨਿਆਂ ਚਾਲਣ ਵਾਲਾ ਜਸਪ੍ਰੀਤ ਵੀ ਆ ਕੇ ਸਾਡੇ ਕੋਲ ਬੈਠ ਗਿਆ ਤੇ ਚੱਲ ਰਹੇ ਮੁੱਦਿਆਂ ਤੇ ਚਰਚਾ ਸ਼ੁਰੂ ਕਰ ਦਿੱਤੀ ਤੇ ਹਰਦੀਪ ਵੀ ਉਸ ਚਰਚਾ 'ਚ ਸ਼ਾਮਲ ਹੋ ਗਿਆ। ਅੱਜ ਕੱਲ ਗੁਰੂ ਘਰਾਂ ਵਿੱਚ ਵੀ ਬਹੁਤ ਮੰਨ ਮੱਤਾਂ ਚੱਲ ਰਹੀਆਂ ਨੇ। ਅੱਜ ਹੀ ਦੇਖ ਲਓ। ਬਾਰਲਿਆਂ ਦੇ ਜਵਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਤੋਂ ਪਹਿਲਾਂ ਜੋਤ ਅੱਗੇ ਜਾ ਖੜੀ। ਨਲੇ ਭਾਈ ਸਾਹਿਬ ਹਰ ਰੋਜ਼ ਅਰਦਾਸ ਵਿੱਚ ਕਹਿੰਦੇ ਨੇ ਕਿ ਦਸ਼ਾ ਪਾਸ਼ਾਈਆਂ ਦੀ ਜੋਤ ਹਾਜ਼ਰਾ ਹਜੂਰ ਗੁਰੂ ਸ੍ਰੀ ਗ੍ਰੰਥ ਸਾਹਿਬ ਜੀ ਫਿਰ ਦੂਜੀ ਜੋਤ ਦਾ ਕੀ ਕੰਮ ਹਰਦੀਪ ਨੇ ਕਾਫੀ ਸਮੇਂ ਤੋਂ ਦਿਮਾਗ ਵਿੱਚ ਅਚਲ ਰਿਹਾ ਸਵਾਲ ਕਰ ਦਿੱਤਾ ਬਿਲਕੁਲ ਮਾਸਟਰ ਜੀ ਸਿੱਖ ਗੁਰੂਆਂ ਨੇ ਜਿੰਨਾ ਕਰਮ ਕਾਂਡਾ ਤੋਂ ਕੱਢਿਆ ਅੱਜ ਸਾਰੇ ਉਹੀ ਕਰਮ ਕਾਂਡ ਗੁਰੂ ਘਰਾਂ 'ਚ ਹੋਣ ਲੱਗੇ ਆ ਜਦੋਂ ਹੁਣ ਬਿਜਲੀ ਤੇ ਬਲਬ ਲੱਗੇ ਆ ਫਿਰ ਜੋਤ ਦਾ ਤਾਂ ਕੀ ਕੰਮ ਜਸਪ੍ਰੀਤ ਨੇ ਆਪਣੀ ਆਦਤ ਅਨੁਸਾਰ ਆਪਣੀ ਉਂਗਲ ਉਤਾਨ ਵਿੱਚ ਚੁੱਕਦਿਆਂ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ ਹੋਰ ਗੱਲਾਂ ਤਾਂ ਛੱਡੋ ਗੁਰੂ ਘਰਾਂ 'ਚ ਬਿਨਾਂ ਸ਼ਿਫਾਰਿਸ਼ ਤੋਂ ਕਮਰਾ ਤੱਕ ਨਹੀਂ ਮਿਲਦਾ ਪਾਈ ਪਤੀਜਾਵਾਦ ਚੱਲ ਪਿਆ ਅੱਜਕੱਲ ਗੁਰੂਕਰੰਚ ਇੱਕ ਹੋਰ ਨਵੀਂ ਗੱਲ ਸੁਣ ਲੋ ਸਰਕਾਰ ਮੱਤੇਵਾੜਾ ਜੰਗਲ ਕੱਟਣ ਪਿੱਛੇ ਲੱਗੀ ਹੋਈ ਆ ਸਾਤਾ ਪਹਿਲਾਂ ਲੈਣਾ ਔਖਾ ਆ ਸ਼ੁਕਰ ਆ ਲੱਖੇ ਸਿਧਾਣੇ ਅਰਗੇ ਅੜੇ ਬੈਠਿਆ ਉੱਥੇ ਹੋਰ ਵੀ ਮੁੰਡਿਓ ਕੀ ਗਿੱਲਾ ਪੀਨ ਪਾਈ ਬੈਠੇ ਹੂੰ ਪ੍ਰਧਾਨ ਤੇਜਾ ਸਿੰਘ ਨੇ ਕੰਧ ਨਾਲ ਢੋਲਾ ਕੀ ਬੈਠਦਿਆਂ ਕਿਹਾ ਤੇਜਾ ਸਿੰਘ ਦੇ ਕੋਲ ਹੀ ਜੱਗਾ ਸਰਪੰਚ ਗੁਰੂਕਰ ਦੇ ਭਾਈ ਸਾਹਿਬ ਤੇ ਲਾਭੂ ਮਲੰਗਾ ਕੇ ਬੈਠ ਕੇ ਤੇ ਉਹਨਾਂ ਆਪਣੇ ਹੀ ਕਿਸੇ ਮਸਲੇ ਬਾਰੇ ਕੁਸਰਮੁਸਰ ਕਰਨੀ ਸ਼ੁਰੂ ਕਰ ਦਿੱਤੀ ਸਰਪੰਚ ਸਾਹਿਬ ਕੀਤਾ ਜੇ ਕੋਈ ਹੱਲ ਕੀ ਕਹਿੰਦੇ ਨੇ ਥਾਣੇ ਵਾਲੇ ਮੈਨੂੰ ਮੇਰਾ ਹੱਕ ਮਿਲੂਗਾ ਨਾ ਭਾਜੀ ਸਾਰੇ ਪਿੰਨੂ ਪਤਾ ਕਿੰਨਾ ਮਾਰਿਆ ਕੁੱਟਿਆ ਗਿਆ ਮੈਨੂੰ ੱੱਕੇ ਮਾਰ ਕੇ ਘਰੋਂ ਕੱਢ ਦਿੱਤਾ ਮੈਨੂੰ ਹੁਣ ਮੈਂ ਕਿੱਥੇ ਮਰਾਂ ਰੋਂਦਿਆਂ ਹੋਇਆਂ ਕੰਨ ਲੱ ਲੱ ਕੇ ਬੈਠ ਦਿਆਂ ਇੱਕ ਔਰਤ ਨੇ ਕਿਹਾ ਹਰਦੀਪ ਨੇ ਉਸ ਔਰਤ ਨੂੰ ਪਹਿਲੀ ਵਾਰ ਦੇਖਿਆ ਸੀ ਉਸੀ ਉਮਰ 36-37 ਸਾਲ ਦੀ ਕਰੀਬ ਕੱਦ ਦਰਮਿਆਨਾ ਥੋੜੀ ਭਾਰੀ ਤੇ ਖੱਬੇ ਪਾਸੇ ਨੂੰ ਥੋੜਾ ਝੁੱਕ ਕੇ ਤੁਰਦੀ ਸੀ ਤੇ ਉਸ ਦੇ ਨਾਲ ਇੱਕ 7-8 ਸਾਲ ਦਾ ਬੱਚਾ ਸੀ ਰੋ ਰੋ ਕੇ ਉਸ ਦੀ ਹੰਝੂ ਅੱਖਾਂ ਚ ਹੀ ਸੁੱਕ ਕੇ ਸਨ ਦੇਖ ਪਾਈ ਦੋ ਦਿਨਾਂ ਤੋਂ ਤੈਨੂੰ ਅਸੀਂ ਸਮਝਾ ਰਹੇ ਹਾਂ ਵੀ ਤੇਰਾ ਇੱਥੇ ਕੁਝ ਨਹੀਂ ਵਟੀਦਾ ਜਿੰਨਾ ਅਸੀਂ ਤੇਰੇ ਲਈ ਕਰ ਸਕਦੇ ਸੀ ਕੀਤਾ ਹੁਣ ਅਸੀਂ ਕੁਝ ਨਹੀਂ ਕਰ ਸਕਦੇ ਮੈਂ ਸਾਵਕਾ ਸਰਪੰਚਾਂ ਸੋ ਮੈਂ ਕਿ ਇਸ ਪੰਗੇ 'ਚ ਫਸਾ ਜੱਗੇ ਸਰਪੰਚ ਨੇ ਇੱਕ ਟੁਕ ਜਵਾਬ ਦਿੰਦੇ ਕਿਹਾ ਫਿਰ ਭਾਜੀ ਮੈਂ ਕਿੱਥੇ ਜਾਵਾਂ ਸਰਪੰਚ ਰਾਮਾ ਵੀ ਉਹਨਾਂ ਦੇ ਵੱਲ ਦੀ ਗੱਲ ਕਰਦਾ ਆ ਸਾਰੇ ਪਿੰਨੇ ਦੇਖਿਆ ਮੇਰੇ ਨਾਲ ਕੀ ਹੋਇਆ ਇਹ ਕਹਿੰਦਿਆਂ ਔਰਤ ਨੇ ਰੋਣਾ ਸ਼ੁਰੂ ਕਰ ਦਿੱਤਾ ਦੇਖ ਪਾਈ ਜਦੋਂ ਕੱਲ ਪੁਲਿਸ ਆਈ ਤਾਂ ਸਾਰਾ ਪਿੰਨ ਤੇਰੇ ਹੱਕ ਵਿੱਚ ਖੜਾ ਸੀ ਪਰ ਲੱਗਦਾ ਪੁਲਿਸ ਦਾ ਮੂੰਹ ਬੰਦ ਕਰ ਰੱਖਿਆ ਅਗਲਿਆਂ ਨੇ ਪ੍ਰਧਾਨ ਸਾਹਿਬ ਵੀ ਸੁੱਤੇ ਸਿੱਧ ਬੋਲ ਪਏ ਲੈ ਨੰਬਰ ਦੇ ਆਪਣੇ ਪਿਓ ਦਾ ਉਹਨਾਂ ਨੂੰ ਇੱਥੇ ਸੱਦਦਾ ਆ ਕੀ ਪਤਾ ਤੇਰੇ ਪਿਓ ਆ ਕੇ ਕੁਝ ਕਰ ਸਕੇ ਲਾਭੂ ਨੇ ਖੜੇ ਹੁੰਦਿਆਂ ਫੋਨ ਕੁਰਤੇ ਦੇ ਗਿੱਸੇ ਚ ਕੜਦੇ ਕਿਹਾ ਤੇ ਫੋਨ ਲਾ ਕੇ ਪਰਾਂ ਚ ਲਾ ਗਿਆ ਤੇ ਪਿੱਛੇ ਹੀ ਉਹ ਦੁਖਿਆਰੀ ਔਰਤ ਚਲੀ ਗਈ ਹਰਦੀਪ ਨੂੰ ਕੁਝ ਗਲਤ ਸਮਝ ਆ ਗਈ ਸੀ ਪਰ ਅਜੇ ਵੀ ਉਸ ਦੇ ਮਨ ਵਿੱਚ ਕਈ ਸਵਾਲ ਸਨ ਉਸ ਔਰਤ ਨੂੰ ਲੈ ਕੇ ਕੀ ਹੋਇਆ ਇਹਨਾਂ ਨੂੰ ਕੀ ਆਪਣੇ ਪਿੰਡ ਦੇ ਨੇ ਇਹ ਹਰਦੀਪ ਨੇ ਆਪਣੇ ਕੋਲ ਬੈਠੇ ਮੁੰਡੇ ਨੂੰ ਪੁੱਛਿਆ ਬਾਈ ਤੈਨੂੰ ਸੱਚੀ ਨਹੀਂ ਪਤਾ ਜੇ ਬਾਈ ਕਦੇ ਘਰੋਂ ਬਾਹਰ ਨਿਕਲਿਆ ਹੋਵੇ ਤਾਂ ਪਤਾ ਹੋਵੇ ਸਾਰੇ ਹੱਸਣ ਲੱਗੇ ਆਪਣੇ ਪਿੰਡੋਂ ਬਾਹਰ ਸਕੂਲ ਕੋਲ ਜੁਨਾਈਆਂ ਦਾ ਘਾਰਾ ਉਹੀ ਪਿੰਦਰ ਗਿਆਨੀ ਕੇ ਉਹਨਾਂ ਦੀ ਸਭ ਤੋਂ ਵੱਡੀ ਨੂੰ ਸਰਪੋ ਆ ਅੱਛਾ ਅੱਛਾ ਲੱਗੀ ਸਮਝ ਹਰਦੀਪ ਨੇ ਹੰਗਾਰਾ ਪਰਦੇ ਕਿਹਾ ਪਰਸੋਂ ਵਿਚਾਰੀ ਸਾਰੇ ਟੱਬਰ ਨੇ ਬਹੁਤ ਕੁੱਟੇ ਪਿੰਡ ਦੇ ਬੰਦੇ ਜੋ ਥਾਈ ਚ ਬੱਠੇ ਸੀ ਉਹਨਾਂ ਨੇ ਜਾ ਕੇ ਛੁੜਾਈ ਵਿਚਾਰੀ ਕਿਉਂ ਕੁੱਟਿਆ ਵਿਚਾਰੀ ਨੂੰ ਹਰਦੀਪ ਨੇ ਹਮਦਰਦੀ ਦੇ ਭਾਵ ਨਾਲ ਪੁੱਛਿਆ ਕਹਿੰਦੇ ਕਿ ਪਾਗਲਾ ਅਸੀਂ ਨਹੀਂ ਰੱਖਣਾ ਇਸ ਨੂੰ ਘਰੇ ਫਿਰ ਪਰਸੋਂ ਪੁਲਿਸ ਆਈ ਸੀ ਤੇ ਇਸ ਨੂੰ ਗੁਰਦੁਆਰੇ ਵਿਠਾ ਗਏ ਪਰ ਨਬੇੜ ਕੇ ਕੁਝ ਨਹੀਂ ਗਏ ਅੱਛਾ ਫਿਰ ਪਰਸੋਂ ਤੋਂ ਇੱਥੇ ਗੁਰੂ ਘਰ ਹੀ ਰਹਿੰਦੀ ਆ ਹਰਦੀਪ ਨੇ ਅੱਗੇ ਗੱਲ ਤੋਰਦਿਆਂ ਕਿਹਾ ਕੱਲ ਵਿਚਾਰੀ ਗਈ ਸੀ ਆਪਣੇ ਕੱਪੜੇ ਲੈਣ ਪਰ ਫਿਰ ਕੁੱਟਮਾਰ ਕਰਕੇ ਭਜਾ ਦਿੱਤਾ ਕੱਲ ਰਾਤ ਫਿਰ ਪੁਲਿਸ ਆਈ ਸੀ ਤੇ ਅੱਜ 10 ਵਜੇ ਇਸ ਨੂੰ ਥਾਣੇ ਸੱਧਿਆ ਹ ਹਰਦੀਪ ਦੀ ਨਜ਼ਰ ਸਰਬੂ ਉੱਪਰ ਪਈ ਜੋ ਸਾਹਮਣੇ ਫੋਨ ਤੇ ਗੱਲਾਂ ਕਰ ਰਹੀ ਸੀ ਉਸ ਨੂੰ ਕਿਸੇ ਵੀ ਪਾਸੇ ਹੋ পাগল ਨਹੀਂ ਲੱਗਦੀ ਸੀ ਬਸ ਹਾਲਾਤਾਂ ਨੇ ਉਸੇ ਮਤ ਮਾਰ ਰੱਖੀ ਸੀ ਫੋਨ ਤੇ ਗੱਲ ਕਰਨ ਤੋਂ ਬਾਅਦ ਉਹ ਫਿਰ ਬੈਠ ਕੇ ਰੋਣ ਲੱਗ ਗਈ ਉਹ ਵੀ ਨਹੀਂ ਆ ਰਹੀ ਮੈਨੂੰ ਰੱਖਣਗੀ ਵੀ ਕਿੱਥੇ ਮਸਾਂ ਤਾਂ ਹੋ ਆਪ ਡੰਗਟ ਪਾਉਂਦੇ ਨੇ ਮੈਨੂੰ ਇੱਥੇ ਹੀ ਘਰ ਚੋਂ ਮੇਰਾ ਹਿੱਸਾ ਦਵਾ ਦਿਓ ਭਾਈ ਦੇਖ ਪਹਿਲਾਂ ਤਾਂ ਤੂੰ ਜਾ ਸ਼ਹਿਰ ਥਾਣੀ ਤੈਨੂੰ ਬੁਲਾਇਆ ਆ ਥਾਣੇਦਾਰ ਨੇ ਜੇ ਕਿਸੇ ਨੇ ਤੇਰੀ ਗੱਲ ਨਾ ਸੁਣੀ ਤਾਂ ਆਪਣੇ ਮਾਪਿਆਂ ਕੋਲ ਤੁਰ ਜੀ ਪੈਸੇ ਤੂੰ ਸਾਡੇ ਕੋਲੋਂ ਲੈ ਜਾ ਭਾਈ ਸਾਹਬ ਨੇ ਜੀਬ ਚ 200 ਰੁਪਏ ਕੱਢ ਕੇ ਫੜਾਉਂਦਿਆਂ ਕਿਹਾ ਆ ਲੈ 100 ਰੁਪਏ ਹੋਰ ਲੈ ਜਾ ਜੱਗੇ ਸਰਪੰਚ ਨੇ ਪੈਸੇ ਫੜਾਉਂਦੇ ਆਖਿਆ ਜੇ ਥਾਣੇ ਚ ਭਾਜੀ ਤੁਹਾਡੇ ਸਾਰਿਆਂ ਦੀ ਲੋੜ ਪਈ ਤੁਸੀਂ ਆਉਂਗੇ ਨਾ ਸਰ ਬਨੇ ਹੱਥ ਜੋੜਦਿਆਂ ਕਿਹਾ ਹਾਂ ਹਾਂ ਸਾਰਿਆਂ ਨੇ ਇਕੱਠਾ ਹੁੰਗਾਰਾ ਭਰਿਆ ਹੁਣ ਤੂੰ ਜਾ ਕੇ ਪ੍ਰਸ਼ਾਦਾ ਛਕ ਤੇ ਆਪਣੀ ਮੁੰਡੇ ਨੂੰ ਵੀ ਨਾਲ ਹੀ ਲੈ ਜੀ। ਪਾਈ ਸਾਹਿਬ ਨੇ ਆਪਣੀ ਪਤਨੀ ਰੋਟੀ ਖਵਾਉਣ ਦਾ ਇਸ਼ਾਰਾ ਕਰਦੇ ਆ ਕਿਹਾ ਸਰਬੋ ਪਰਮਾਨੰ ਲੁੱਠੀ ਤੇ ਰਸੋਈ ਘਰ ਵੱਲ ਤੁਰ ਪਈ। ਪਿੰਡ ਦੇ ਬਾਹਰਵਾਲ ਪ੍ਰਧਾਨ ਤੇਜਾ ਸਿੰਘ ਦੇ ਨਿਆਈ ਵਾਲੇ ਖੇਤ ਕੁਝ ਬੰਦੇ ਨਰਮਾ ਗੁੱਟਦੇ ਹੋਏ ਗੱਲਾਂ ਕਰ ਰਹੇ ਹਨ। ਅੱਜਕੱਲ ਬੜਾ ਸਰਬੋ ਦੀ ਅੱਗੇ ਪਿੱਛੇ ਭਜਿਆ ਫਿਰਦਾ। ਲੱਛਣ ਠੀਕ ਨਹੀਂ ਲੱਗਦੇ ਤੇਰੇ। ਜੱਗੇ ਨੇ ਲਾਬੂਨ ਛੇੜਦੇ ਆ ਕਿਹਾ ਜਨਾਨੀ ਚੀਜ਼ ਹੀ ਐਸੀ ਬਣਾਈ ਹੈ ਰਬ ਨੇ। ਗਿੰਦਰ ਨੇ ਵੀ ਨੈਲੇ ਤਿੱਦੈਲਾ ਮਾਰਿਆ ਸਾਰੇ ਹੱਸ ਪਏ ਜਦੋਂ ਆਪਣੀ ਜਨਾਨੀ ਹੈਗੀ ਸੀ ਉਦੋਂ ਮਲੰਗ ਤੇ ਨੱਕ ਤੇ ਨਿਚੜਦੀ ਸੀ ਦੋ ਲਾ ਕੇ ਲੰਡੂ ਜੇ ਪੈਗ ਵਿਚਾਰੀ ਨੂੰ ਕੁੱਟਣ ਬਹਿ ਜਾਂਦਾ ਆਖੇ ਇਹ ਤਾਂ ਅੱਖਾਂ ਤੋਂ ਟਿਰੀ ਆ ਅਗਲੇ ਮਹੀਨੇ ਬਾਅਦ ਹੀ ਟੱਪ ਗਈ ਮੰਗੀ ਬਲੈਕੀ ਨਾਲ ਸਾਰਿਆਂ ਨੇ ਫਿਰ ਹੱਸਣਾ ਸ਼ੁਰੂ ਕਰ ਦਿੱਤਾ ਹੱਸ ਲੋ ਕੰਜਰੋ ਹੱਸ ਲੋ ਤੁਹਾਡੇ ਪਾਕ ਦੀਆਂ ਨੇ ਰੋਟੀਆਂ ਤਾਂ ਗੱਲਾਂ ਔੜਦੀਆਂ ਨੇ ਜਦੋਂ ਟਲਦੀ ਉਮਰ ਹੀ ਹੱਥ ਸੜਨੇ ਪੈਂਦੇ ਆ ਨਾ ਉਹ ਉਹਦੀ ਚਰਾਨੀ ਚੇਤੀ ਲੰਬੂ ਮਲੰਗ ਨੇ ਜੀਵ ਚ ਤਮਾਕੂ ਬਹਰ ਕਰਦੇ ਆਂ ਕਿਹਾ ਕੁਛ ਦਾਲ ਗਲੀ ਕਨਾ ਕਿ ਬਸ ਐਵੇਂ ਉਹਦੀਆਂ ਚੁੰਕੀਆਂ ਪਰਦਰਹਿਣਾ ਜਿੱਗੀ ਨੇ ਲਾਬੂ ਨੂੰ ਟਾਲੀ ਥੱਲੇ ਬਠਣ ਦਾ ਇਸ਼ਾਰਾ ਕਰਦੇ ਆਂ ਕਿਹਾ ਦੋਨੋਂ ਜਨੇ ਟਾਲੀ ਥੱਲੇ ਪਾਣੀ ਪੀਣ ਬੈਠ ਗਏ ਤੇ ਹੌਲੀ ਹੌਲੀ ਆਪਸ ਵਿੱਚ ਗੱਲਾਂ ਕਰਨ ਲੱਗੇ ਦੇਖੋ ਬਈ ਕੁਛ ਨਹੀਂ ਕਿਹਾ ਕੀ ਸੋਚਦੀ ਹੋਣੀ ਮੇਰੇ ਬਾਰੇ ਜੇ ਨਾ ਰੱਖੀ ਉਹਨਾਂ ਨੇ ਆਪਾਂ ਬਿਠਾ ਲੈਣੀ ਆ ਕਰੇ ਫੇਰ ਭੁਵੇਂ ਮੇਰਾ ਸਿਰ ਹੀ ਵੱਡਿਆ ਜਾਵੇ ਲਾਭੂ ਨੇ ਪੱਕਾ ਮਨ ਬਣਾਉਂਦਿਆਂ ਕਿਹਾ ਅਗਲਿਆਂ ਨੇ ਟੁੱਟੇ ਕਰਕੇ ਤਰੀ ਭਾਗੜੀ ਚ ਸੁਟਾਉਣੀਆਂ ਅਗਲੇ ਸਾਨਾ ਵਰਗੇ ਚਾਰ ਪਾਈ ਨੇ ਨਾਲੇ ਸਰਪੂ ਦਾ ਘਰਵਾਲਾ ਤਾਂ ਕਿਤੇ ਬਹਾਰ ਰੰਦਾ ਆ ਨਹੀਂ ਮੰਨਣਾ ਤੇਰਾ ਕੁਛ ਮਲੰਗਾ ਕਸੀਏ ਦੇ ਸਹਾਰੇ ਖੜਾ ਹੁੰਦਿਆ ਜੱਗੇ ਨੇ ਕਿਹਾ ਜੱਗੇ ਬਾਈ ਤੂੰ ਮੰਨਿਆ ਬਦਮਾਸ਼ ਆ ਇਲਾਕੇ ਦਾ ਤੂੰ ਹੀ ਕਰ ਕੋਈ ਹੀਲਾ ਜੋ ਮੇਰੇ ਤੋਂ ਸਰਿਆ ਮੈਂ ਸੇਵਾ ਕਰ ਦੂੰ ਲਾਭੂ ਨੇ ਤਰਨੇ ਨਾਲ ਕਿਹਾ ਪਰਾਵਾ ਉਹ ਟਾਈਮ ਹੋਰ ਸੀ ਚੜੇ ਮਲੰਗ ਸੀ ਉਦੋਂ ਨਾਲੇ ਹੁਣ ਬਾਲ ਬੱਚੇ ਨੇ ਤੇ ਉਪਰੋਂ ਦੋ ਕੇਸ ਪਹਿਲਾਂ ਹੀ ਚੱਲਦੇ ਨੇ ਨਾ ਬਈ ਆਪਾਂ ਨਹੀਂ ਆਉਂਦੇ ਰੋਲੇ 'ਚ ਜੱਗੇ ਨੇ ਨਾਂ 'ਚ ਸਿਰ ਮਰਦਿਆਂ ਕਿਹਾ ਸੱਚ ਰਾਮਾ ਸਰਪੰਚ ਖੜਿਆ ਜਾਂ ਬਿੰਦਰ ਨਾਈ ਦੇ ਹੱਕ 'ਚ ਮੈਨੂੰ ਪਤਾ ਰਾਮਾ ਕਿੰਨੇ ਕੇਸਾਂ 'ਚ ਤੇਰੇ ਖਿਲਾਫ ਉਪੁਗਤੇ ਆਇਆ ਹੁਣ ਮੌਕਾ ਤੇਰੇ ਕੋਲ ਰਾਮੇ ਦੀ ਸਰਪੰਚੀ ਕੱਢਣ ਦਾ ਲਾਭੂ ਨੇ ਜੱਗੇ ਦੇ ਨੇੜੇ ਹੁੰਦੇ ਆ ਕਿਹਾ ਅੱਛਾ ਪੱਕੀ ਗੱਲ ਆ ਫਿਰ ਦੇਖਦੇ ਆ ਕਿਰਾਏ ਨਰਮੇ ਵਾਲਾ ਕਮਨ ਮੇੜੀਏ ਜੱਗੇ ਨੇ ਕਸੀ ਦਾ ਟੱਕ ਮਾਰਦਿਆਂ ਕਿਹਾ ਸਰਬੋਬਰਮ ਵਜੇ ਦੇ ਕਰੀਬ ਥਾਣੇ ਆਪਣੇ ਬੇਟੇ ਨਾਲ ਪਹੁੰਚ ਜਾਂਦੀ ਆ ਆ ਜਾ ਤੈਨੂੰ ਹੀ ਉਡੀਕ ਰਿਹਾ ਸੀ 10 ਵਜੇ ਦਾ ਟਾਈਮ ਦਿੱਤਾ ਸੀ ਤੈਨੂੰ ਹੁਣ ਬੜੀਆਂ ਤੂੰ ਥਾਣੀਦਰ ਨੇ ਸਰਬੋਤਿਕ ਗੱਲ ਪੈਂਦਿਆਂ ਕਿਹਾ ਮਸਾਂ ਕਿਰਾਇਆ ਪਾੜਾ ਮੰਗ ਮੰਗਾ ਕੇ ਆਈਆਂ ਮੇਰੇ ਨਾਲ ਬਹੁਤੀ ਜ਼ਿਆਤੀਆਂ ਹੋਈਆਂ ਨੇ ਮੇਰੇ ਨਾਲ ਨਿਆਂ ਕਰੋ ਥਾਣੀਦਰ ਸਾਹਿਬ ਸਰਬੋ ਨੇ ਹੱਥ ਜੋੜਦੇ ਆ ਕਿਹਾ ਮੈਨੂੰ ਸਭ ਪਤਾ ਕੰਮਲੀ ਏ ਤੇਰਾ ਤੇਰੀ ਆਪਣੀ ਹੀ ਲੱਛਣ ਨਹੀਂ ਵਸਣਦੀ ਆਪਣੀ ਹੀ ਘਰ ਵਾਲੇ ਦੇ ਖਿਲਾਫ ਗੱਲਾਂ ਕਰਦੀਆਂ ਤੂੰ ਲੋਕਾਂ ਕੋਲ ਜੋ ਆਪਣੀ ਖਸਮ ਦਾ ਨਹੀਂ ਸਾ ਦਿੰਦੇ ਇਹੋ ਜੀ ਤੀਮੀ ਨੂੰ ਕੀ ਅੱਗ ਲਾਉਣੀ ਆ ਥਾਣੇਦਾਰ ਨੇ ਰੋਹ ਝਾੜਦਿਆਂ ਕਿਹਾ ਮੈਂ ਹਮੇਸ਼ਾ ਚੋਰੀ ਕਰਨ ਰੋਕਦੀ ਸੀ ਮੈਨੂੰ ਗਲਤ ਕੰਮਾਂ ਤੋਂ ਡਰ ਲੱਗਦਾ ਸੀ ਹੱਦ ਤਾਂ ਉਸ ਦਿਨ ਹੋ ਗਈ ਜਦੋਂ ਉਹਨਾਂ ਗੁਰਦੁਆਰਾ ਦੇ ਕੋਲਕ ਚ ਚੋਰੀ ਕੀਤੀ ਆਹੋ ਤਾਂ ਹੀ ਫਿਰ ਪਿੰਡ ਵਾਲਿਆਂ ਨੂੰ ਦੱਸ ਕੇ ਜਲੀਲ ਕਰਵਾ ਕੇ ਪਿੰਡੋਂ ਕੜਵਾ ਦਿੱਤਾ ਆਪਣੇ ਕੁਛ ਲੱਗਦੇ ਨੂੰ ਮੈਂ ਡਰ ਗਈ ਸੀ ਮੈਂ ਬਸ ਗਲਤ ਨੂੰ ਗਲਤ ਕਿਹਾ ਜਿਸ ਵਾਹਿਗੁਰੂ ਨੇ ਸਾਨੂੰ ਪੁੱਤਰ ਦੀ ਦਾਤ ਦਿੱਤੀ ਉਸ ਕਰ ਚੋਰੀ ਕਰਨਾ ਪਾਪਾ ਮੈਂ ਨਹੀਂ ਇਸ ਪਾਪ ਦੀ ਭਾਗੀਦਾਰ ਬੰਨਾ ਪਿੰਦਰਨਾਈ ਰਾਮਾ ਸਰਪੰਚ ਤੇ ਦੋ ਹੋਰ ਬੰਦੇ ਥਾਣੇ ਵਿੱਚ ਦਾਖਲ ਹੁੰਦੇ ਹਨ ਹੋਰ ਥਾਣੇਦਾਰ ਸਾਹਿਬ ਸਤਿ ਸ਼੍ਰੀਕਾਲ ਪਿੰਦਰਨਾਈ ਦੂਰੋਂ ਹੀ ਫਤਿਹ ਬੁਲਾਉਂਦਾ ਹੋਇਆ ਥਾਣੇਦਾਰ ਨੂੰ ਬਾਹਰ ਆਉਣ ਦਾ ਇਸ਼ਾਰਾ ਕਰਦਾ ਹੈ ਆਈ ਬੈਠੀ ਹੈ ਤੇਰੀ ਪਰ ਜਾਈ ਆਪਣਾ ਹੱਕ ਮੰਗਣ ਫਿਰ ਦੇ ਦੇ ਇਹ ਹੱਕ ਥਾਣੇਦਾਰ ਨੇ ਮੁੱਚ ਨੂੰ ਮਰੋੜ ਦੇ ਕੇ ਹਾ ਭਿੰਦਰ ਆਪਣੀ ਜੀਬ ਚੋਂ ਪੈਸੇ ਕੱਢ ਕੇ ਥਾਣੇਦਾਰ ਦੀ ਮੁੱਠੀ ਚ ਰੱਖ ਦਿਆਂ ਬੋਲਿਆ ਫਿਰ ਦੇਈ ਦਿਓ ਸਾਰੇ ਹੱਸਣ ਲੱਗੇ ਦੇਖ ਪਾਈ ਮੇਰੀ ਦੂਜੀ ਧਿਰ ਨਾਲ ਗੱਲ ਹੋ ਗਈ ਹੁਣ ਤੂੰ ਜਾ ਪਰਸੋਂ ਆਈ ਸਰਬ ਬਲੋਂਦਿਆਂ ਥਾਣੇਦਾਰ ਨੇ ਕਿਹਾ ਪਰ ਸਾਹ ਵੋ ਮੈਂ ਜਾਮਾ ਕਿੱਥੇ ਕਰ ਤਾਂ ਮੈਨੂੰ ਬੜਨ ਨਹੀਂ ਦਿੰਦੇ ਹੁਣ ਤੈਨੂੰ ਥਾਣੇ 'ਚ ਨਾ ਬੈੱਡ ਲਵਾ ਦੇ ਮਾਂ ਓਏ ਉਈ ਜਵਾਨੋ ਕੱਢੋ ਬਾਹਰ ਇਸ ਨੂੰ ਥਾਣੇਦਾਰ ਨੇ ਗੁੱਸੇ ਨਾਲ ਚੀਕਦਿਆਂ ਕਿਹਾ ਸਿਪਾਹੀ ਸਰਬੋ ਨੂੰ ਬਾਹਾਂ ਫੜ ਕੇ ਥਾਣੇ ਤੋਂ ਬਾਹਰ ਕਰ ਦਿੰਦਾ ਹੈ ਕਿੰਨਾ ਚਿਰ ਸਰਬੋ ਰੋਂਦੀ ਰਹਿੰਦੀ ਆ ਤੇ ਫਿਰ ਵਿਚਾਰਵਲ ਚਲੀ ਜਾਂਦੀ ਆ ਸ਼ਾਮ ਦਾ ਵੇਲਾ ਪਿੰਡੇ ਬਾਹਰ ਬੋਰਡ ਦੇ ਥੜੇ ਤੇ ਰੌਣਕਾ ਲੱਗੇ ਹੋਇਆ ਹਨ ਤੇ ਹਰ ਇੱਕ ਦੇ ਮੂੰਹ ਤੇ ਬਸ ਸਰਬੋ ਦਾ ਨਾਮ ਹੈ ਸਰਬੋ ਆਪਣੀ ਘਰ ਦੇ ਸਾਹਮਣੇ ਵਾਲੀ ਸੜਕ ਤੇ ਬੈਠੀ ਸੀ ਸਾਰਿਆਂ ਦਾ ਧਿਆਨ ਸਰਬੋ ਤੇ ਉਸ ਦੇ ਘਰ ਵੱਲ ਸੀ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਸਰਬੋਰਾ ਥਾਣੇ ਕੁਝ ਨਹੀਂ ਬੰਨ। ਪੈਸੇ ਖਾ ਰੱਖਿਆ ਪੁਲਸੀਆਂ ਨੇ। ਸਾਨੂੰ ਹੀ ਕੁਝ ਕਰਨਾ ਪਊਗਾ। ਲਾਭੂ ਮਲੰਗ ਨੇ ਗਰਮ ਜੋਸ਼ੀ ਨਾਲ ਕਿਹਾ। ਮੈਂ ਤਾਂ ਸੁਣਿਆ ਪਿੰਦਰ ਨਾਈ ਸਾਰੇ ਪਿੰਡ ਨੂੰ ਮਾਮਾ ਭੈਣਾਂ ਦੀਆਂ ਗਾਲਾਂ ਕਢਦਾ ਆ ਕਿ ਸਰਬੋ ਨੂੰ ਪਿੰਡ ਵਾਲੇ ਚੁੱਕਦੇ ਆ। ਮੇਰਾ ਤਾਂ ਕੱਲ ਦਾ ਖੂਨ ਖੋਲੀ ਜਾਂਦਾ। ਜੱਗੇ ਨੇ ਸਾਰਿਆਂ ਨੂੰ ਸੰਬੋਧਨ ਕਰਦਿਆਂ ਕਿਹਾ। ਸਲੇਨਾਈ ਦੀ ਇੰਨੀ ਹਿੰਮਤ ਕਿ ਪਿੰਡ ਵਾਲੇ ਨੂੰ ਗਾਲਾਂ ਕੱਢੇ? ਸਰਦਾਰ ਨੱਥਾ ਸਿੰਘ ਨੇ ਲਲਕਾਰਾ ਮਾਰਦਿਆਂ ਕਿਹਾ ਲਾਬੂ ਤੇ ਜੱਗਾ ਇੱਕ ਦੂਜੇ ਵੱਲ ਦੇਖ ਕੇ ਗੁੱਝਾ ਹੱਸੇ ਪਿੰਦੰਨਾਈ ਸ਼ਰਾਬ ਨਾਲ ਰੱਜਿਆ ਕਰੂੰ ਗਾਲਾਂ ਕੱਢਦੇ ਨਿਕਲਿਆ ਤੇ ਸਰਬ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਤੇ ਸਰਬੋ ਜਾਨ ਬਚਾਉਂਦੀ ਤੇਜਾ ਸਿੰਘ ਦੇ ਘਰ ਵੱਲ ਦੌੜੇ ਬਾਜੀ ਮਾਰ ਦੇਣਾ ਜੇ ਅਜੇ ਇਹਨਾਂ ਨੇ ਮੈਨੂੰ ਬਾਜੀ ਬਾਜੀ ਇੱਥੋਂ ਜਿੰਨਾ ਚਿਰ ਪਿੰਡ 'ਚ ਕੋਈ ਮਰਦਾ ਨਹੀਂ ਤੈਨੂੰ ਟਿਕਾ ਨਹੀਂ ਮਿਲਦਾ ਇੰਨੇ ਕੇ ਨੀਤਾ ਸਿੰਘ ਨੇ ਦਰਵਾਜ਼ਾ ਬੰਦ ਕਰ ਲਿਆ ਸਰਬੋ ਦੌੜਦੀ ਹੋਈ ਬੋਰ ਥੱਲੇ ਬੈਠੇ ਲੋਕਾਂ ਕੋਲ ਆ ਕੇ ਦੁਹਾਈਆਂ ਪਾਉਣ ਲੱਗੇ ਉਸ ਦੇ ਪਿੱਛੇ ਹੀ ਭਿੰਦਰ ਨਾਈ ਗਾਲਾਂ ਕੱਢਦਾ ਰਿਹਾ ਸੀ ਕੀ ਗੱਲ ਭਾਈ ਕਿਉਂ ਮਾਰਦਾ ਤੀ ਤਿਆਣੀ ਨੂੰ ਬੋਰ ਥੱਲੇ ਬੈਠੇ ਲੋਕਾਂ 'ਚ ਇੱਕ ਬਜ਼ੁਰਗ ਨੇ ਕਿਹਾ ਇਹ ਸਾਲੇ ਪਿੰਡ ਵਾਲੇ ਚੁੱਕ ਦਿਆ ਇਹਨੂੰ ਜੇ ਇੰਨਾ ਚਾਹਿਆ ਤਾਂ ਸਾਹਮਣੇ ਆ ਕੇ ਗੱਲ ਕਰ ਕੀ ਅਸੀਂ ਬਸਾਉਣਾ ਇਸ ਕਮਜ਼ੋਰਤ ਨੂੰ ਭਿੰਦਰ ਨਾਈ ਨੇ ਲਲਕਾਰਾ ਮਾਰਦਿਆਂ ਕਿਹਾ ਜਿਵਣ ਸੰਭਾਲ ਕੇ ਬੋਲ ਕੁੱਤੇ ਆ ਨਾਈਆ ਜੇ ਜਾਨ ਪਿਆਰੀ ਆ ਤਾਂ ਚੱਲਦਾ ਬਾਣ ਇਥੋਂ ਸਰਦਾਰ ਨੱਥਾ ਸਿੰਘ ਨੇ ਡਾਂਗੂ ਲਾਰਤੀਆ ਕਿਹਾ ਆ ਖੜਾ ਮੈਂ ਕਰ ਲੋ ਕੀ ਕਰਨਾ ਮੇਰਾ ਭਿੰਦਰ ਨੇ ਆਕਰ ਦਿਖਾਉਂਦੇ ਆ ਕਿਹਾ ਫੜ ਲੋ ਮੇਰੇ ਸਲੇ ਨੂੰ ਜਿਨਾਂ ਨੇ ਨੂੰ ਕੁੱਟ ਕੇ ਬਦਮਾਸ਼ ਬਣਿਆ ਫਿਰਦਾ ਏ ਨੱਥਾ ਸਿੰਘ ਨੇ ਮੁੰਡੇ ਨੂੰ ਹੁਕਮ ਦਿੰਦੇ ਕਿਹਾ ਲੱਭੂ ਤੇ ਜਗਾ ਪਹਿਲਾਂ ਹੀ ਤਿਆਰ ਬੈਠੇ ਸਨ 5 ਮਿੰਟ ਚ ਹੀ ਭਿੰਦਰ ਨੂੰ ਕੁੱਟ-ਕੁੱਟ ਦੂਰਾ ਕਰ ਦਿੱਤਾ ਹੁਣ ਬੁਲਾ ਆਪਣੇ ਯਾਰ ਰਾਮੀ ਸਰਪੰਚ ਨੂੰ ਉਸ ਨੂੰ ਵੀ ਬਣਵਾਈਏ ਬੰਦਾ ਸੜੇ ਨੇ ਗੰਦ ਭਰ ਰੱਖਿਆ ਪਿੰਡ 'ਚ ਜੱਗੇ ਨੇ ਉਸੇ ਗੱਟਿਆਂ ਤੇ ਇੱਕ ਡੰਗ ਹੋਰ ਜੜਦੇ ਕਿਹਾ ਮਸਾ ਖੜਾ ਛੜਾ ਕੇ ਪਿੰਦਰ ਡਿੱਗਦਾ ਟੈਂਦਾ ਆਪਣੇ ਘਰ ਵੱਲ ਦੌੜ ਗਿਆ ਕਹਾਰਾ ਕਿ ਦੋ ਪੈਗ ਹੋ ਲਗਾ ਕੇ ਪਿੰਦਰ ਨਾਈ ਬਾਹਰ ਨਿਕਲ ਕੇ ਸਰਦਾਰ ਨੱਥਾ ਸਿੰਘ ਨੂੰ ਗਾਲਾਂ ਕੱਢਣ ਲੱਗਦਾ ਹੈ ਸਭ ਜਾਣਦਾ ਵੱਡੇ ਸਰਦਾਰਾਂ ਨੂੰ ਕਿਵੇਂ ਜ਼ਮੀਨਾਂ ਜਾਇਦਾਦਾਂ ਬਣਾਈਆਂ ਨੇ ਸਾਰਾ ਪਿੰਡ ਜਾਣਦਾ ਜੀ ਨਾ ਖੂਨ ਖੋਲਦਾ ਤਾਂ ਆਪਣੇ ਸ਼ਰੀਕਾਂ ਨਾਲ ਲਾਹ ਪੰਗਾ ਉਨਾ ਅੱਗੇ ਤੱਬਕੇ ਵਾਂਗੂ ਮੈਂ ਮੈਂ ਕਰਦੀ ਹਾਂ ਤੁਰੰਤ ਸਭ ਸੁਣ ਕੇ ਨੱਥਾ ਸਿੰਘ ਆਪਣੇ ਘੁਰੂ ਗੰਡਾ ਸਾਹਿਬ ਲੈਣ ਲਈ ਕਾਲੇ ਪੈਰੀ ਜਾਂਦਾ ਹੈ ਅੱਜ ਇਹ ਸੜਨਾਈ ਤਾਂ ਨਰਕਾਂ ਚ ਗਿਆ ਏ ਪਿੱਛੋਂ ਕਿਸੇ ਦੀ ਆਵਾਜ਼ ਆਈ ਪਿੰਡ ਚ ਇਹਨਾਂ ਰੌਲਾ ਸੁਣ ਕੇ ਹਰਦੀਪ ਵੀ ਉੱਥੇ ਪਹੁੰਚ ਗਿਆ ਤੇ ਦੇਖਿਆ ਕਿ ਲਗਭਗ ਸਾਰਾ ਪਿੰਡ ਹੀ ਬਾਹਰ ਬਾਰ ਇਕੱਠਾ ਹੋ ਗਿਆ ਸੀ ਪਿੰਦਰ ਨਾਈ ਗਾਲਾਂ ਤੇ ਗਾਲਾਂ ਕੱਢੀ ਜਾ ਰਿਹਾ ਸੀ ਤੇ ਸਾਰਾ ਪਿੰਡ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਸੀ ਸਰਬੋ ਭੀੜ ਤੋਂ ਪਰਾਂ ਖੜੀ ਆਪਣੇ ਮੂੰਹ ਤੇ ਉਂਗਲਾ ਰੱਖੀ ਸਭ ਕੁਝ ਹੁੰਦਾ ਦੇਖ ਰਹੀ ਸੀ ਸਰਦਾਰ ਨੱਥਾ ਸਿੰਘ ਉਸ ਦੇ ਦੋ ਪੁੱਤ ਜੀ ਸ੍ਰੀ ਕੰਡਾ ਸੇ ਡਾਂਗਾ ਲੈ ਕੇ ਸਿੱਧ ਪਿੰਦਰਨਾਈ ਦੇ ਘਰ ਵੱਲ ਹੋ ਤੁਰੇ ਸੜਨਾਈ ਸਾਨੂੰ ਗਾਲਾਂ ਕੱਢੇ ਇੰਨੀ ਜੁਰਤ ਕਿਵੇਂ ਹੋਈ ਗਲੰਕ ਦੀ ਨੱਥਾ ਸਿੰਘ ਦੇ ਵੱਡੇ ਮੁੰਡੇ ਸ਼ੀਰੂ ਨੇ ਕਚੀਚੀ ਵਟਦੇ ਆ ਕਿਹਾ ਆਜੋ ਆਜੋ ਵੱਡੀ ਸਰਦਾਰੋ ਲਾਓ ਹੱਥ ਪਰੋਣੇ ਨੂੰ ਮੈਂ ਨਹੀਂ ਡਰਦਾ ਤੁਹਾਡੇ ਤੋਂ ਪਿੰਦਰ ਨਾਈ ਨੇ ਡੰਗ ਹਵਾ ਚ ਕਮਾਉਂਦਿਆਂ ਕਿਹਾ ਉਸ ਦਾ ਵੱਡਾ ਭਰਾ ਤੇ ਉਸਦੀ ਘਰ ਦੀ ਪਿੰਦਰ ਨੂੰ ਫੜ ਕੇ ਘਰ ਅੰਦਰ ਲੈ ਗਏ ਪਿੰਡ ਦੇ ਜਿੰਨਾ ਮਾਤੜਾਂ ਨਾਲ ਪਿੰਦਰ ਨਾਈ ਨੇ ਧੱਕਾ ਕੀਤਾ ਸੀ ਅੱਜ ਉਹਨਾਂ ਨੂੰ ਵੀ ਸਰਦਾਰ ਨੱਥਾ ਸਿੰਘ ਕਰਕੇ ਆਪਣੀ ਦੁਸ਼ਮਣੀ ਕੱਢਣ ਦਾ ਮੌਕਾ ਮਿਲ ਗਿਆ ਹੁਣ ਜਨਾਨੀਆਂ ਪਿੱਛੇ ਕਿਉਂ ਰੁਕੀ ਜਾਣਾ ਵੱਡਿਆ ਬਦਮਾਸ਼ਾ ਨਿਕਲ ਬਾਹਰ ਸ਼ੇਰੋਂ ਨੇ ਵੰਗਾਰੇ ਆ ਤੇਰੀਓਂ ਗਾਲ ਕਰਦਾ ਪਿੰਦਰ ਬੂਹੇ ਬਾਹਰ ਨਿਕਲੇ ਸੀ ਕਿ ਪੀੜ ਚ ਚਾਰ ਪੰਜ ਜਣੇ ਉਸ ਤੇ ਟੁੱਟ ਕੇ ਪੈ ਗਏ ਬਿੰਦਰ ਦੀ ਘਰਵਲੀ ਭੱਜ ਕੇ ਆ ਕੇ ਉਸ ਦੇ ਉੱਪਰ ਡਿੱਗ ਪਈ ਤੇ ਨੱਥਾ ਸਿੰਘ ਦੇ ਕਹਨ ਤੇ ਸਭ ਪਿੱਛੇ हट ਗਏ ਸਵੀਰ ਨੂੰ ਆਪਣਾ ਪੂਰੀ ਬਿਸਤਰਾ ਗੂੜ ਕਰ ਜਾਈਏ ਇੱਥੋਂ ਹਰ ਵਾਰ ਮੇਰੇ ਨਾਲ ਬਾਪੂ ਨੇ ਨਹੀਂ ਹੋਣਾ ਤੇ ਨਾ ਹੀ ਤੇਰੇ ਨਾਲ ਤੇਰੀ ਜਨਨੀ ਨੇ ਸਮਝਿਆ ਵਾਪਸ ਜਾਂਦਿਆਂ ਸ਼ਿਰੂ ਨੇ ਕਿਹਾ ਸਰ ਉਹ ਇਹ ਸਭ ਦੇਖ ਕੇ ਡਰ ਗਈ ਸੀ ਤੇ ਪਾਗਲਾ ਵਾਂਗ ਇੱਕੋ ਗੱਲ ਨੂੰ ਵਾਰ-ਵਾਰ ਦੁਹਰਾ ਰਹੀ ਸੀ ਮੇਰੇ ਕਰਕੇ ਨਹੀਂ ਕੁੱਟਿਆ ਅਗਲਿਆਂ ਨੂੰ ਗੰਦ ਪੱਕਦਾ ਸੀ ਤਾਂ ਕੁੱਟਿਆ ਯਾਰ ਸਵਾਦ ਨਹੀਂ ਆਇਆ ਜੰਮਾ ਵੀ ਇਹਨੂੰ ਵੀ ਕੋਈ ਲੜਾਈ ਕਹਿੰਦੇ ਨੇ ਨਿਮੇ ਮਰਾਸੀ ਦੀ ਟੋਲੀ ਚੁੱਕੇ ਸੀ ਨੇ ਕਿਹਾ ਸਵਾਦ ਆ ਕੀਆ ਹੁਣ ਲਿਆ ਦਿੰਨੇ ਆ ਦੇਖੋ ਫਿਰ ਮੇਰਾ ਕਮਾਲ ਨਿਮੇ ਮਰਾਸੀ ਨੇ ਜੀਬ ਚੋਂ ਫੋਨ ਕੱਟ ਕੇ ਕੰਨਨ ਲਾਲੀਆ ਤੇ ਸਰਬੋ ਨੂੰ ਆਵਾਜ਼ ਮਾਰੀ ਉਹ ਸਰਬੋ ਭਾਬੀ ਬਾਈ ਦਾ ਫੋਨ ਆਇਆ ਮੈਨੂੰ ਹੁਣ ਤੂੰ ਆਪਣਾ ਬੈਗ ਤੇ ਚੱਕ ਕਰਨ ਨੂੰ ਜਾ ਕੋਈ ਕੁਝ ਨਹੀਂ ਕਹਿੰਦਾ ਤੈਨੂੰ ਬਾਈ ਨੇ ਸਾਰੀ ਗੱਲ ਕਰ ਲਈ ਸਰਬੋ ਦੀਆਂ ਵਿਰਾਸਾ ਖਿੜ ਗਈਆਂ ਤੇ ਹੁਕਾੜੇ ਪੈ ਰਿ ਕਰਨ ਤੁਰ ਪਈ ਨਿੰਮੇ ਨੇ ਆਪਣੇ ਸਾਥੀਆਂ ਨੂੰ ਕਿਹਾ ਲੈ ਹੁਣ ਦੇਖਿਓ ਨਜਾਰੀ ਇਹ ਤਾਂ ਗੁੱਤ ਪੱਟੀ ਲੈ ਸਾਰੇ ਹੱਸਣ ਲੱਗਦੇ ਹਨ ਹਰਦੀਪ ਨੂੰ ਨਿੰਮੇ ਤੇ ਬੜੀ ਖਿਚੜਦੀ ਆ ਤੇ ਸਰਬੋ ਤੇ ਤਰਸ ਦੇ ਨਾਲ ਨਾਲ ਗੁੱਸਾ ਆਉਂਦਾ ਆ ਤੇ ਸੋਚਦਾ ਸਰਬੋ ਸੱਚੀ ਇਸਦਰੀ ਆ ਹਰ ਕਿਸੇ ਦੀਆਂ ਗੱਲਾਂ ਚਾਹ ਜਾਂਦੀ ਆ ਚੰਗੇ ਮਾੜੇ ਦੀ ਸਮਝ ਤਾਂ ਬੱਚਿਆਂ ਨੂੰ ਵੀ ਹੁੰਦੀ ਆ ਇਹ ਤਾਂ ਫੇਰ ਵੀ ਇਨੇ ਚ ਫਿਰ ਭਿੰਦਰ ਘਰ ਚੀਖ ਜਿਗਾੜਾ ਪੈ ਜਾਂਦਾ ਤੇਪਿੰਦਰ ਗੁੱਤੂ ਫੜੀ ਸਰਬ ਨੂੰ ਬਾਹਰ ਲਿਆ ਕੇ ਸੁੱਟ ਦਿੰਦਾ ਹੈ। ਹੀਖਾ ਕਮਲੀ ਫਿਰ ਜਾ ਬੜੀ ਕੁੱਟ ਖਾਣ। ਭੀੜ ਚੋਂ ਆਵਾਜ਼ ਆਈ। ਸਿਰ ਫੜੀ ਸਾਹੋ ਸਾਈ ਹੋਈ ਉਹ ਨਿੰਮੇ ਵੱਲ ਜਾਂਦੀ ਆ। ਉ ਭਾਬੀ ਮੈਂ ਤੈਨੂੰ ਬੜੀਆਂ ਆਵਾਜ਼ਾਂ ਮਾਰੀਆਂ ਪਿੱਛੋਂ ਕਿ ਬਾਈ ਦਾ ਫੋਨ ਆਇਆ ਜਾਈ ਨਾ ਕਰ ਕੱਲ ਨਹੀਂ ਬਣੀ। ਤੂੰ ਮੇਰੀ ਕੋਈ ਸੁਣੀ ਹੀ ਨਹੀਂ। ਇਹਨਾਂ ਕਹਿੰਦੇ ਨਿੰਮੇ ਤੇ ਉਸਦੇ ਸਾਥੀ ਮੁਸਕੜੀਆਂ ਚ ਹੱਸਦੇ ਤਿੱਤਰ-ਵਿੱਤਰ ਹੋ ਜਾਂਦੇ ਹਨ। ਹੁਣ ਸਰਬੋ ਲੋਕਾਂ ਅੱਗੇ ਘਰ ਰਾਤ ਰੱਖਣ ਲਈ ਤਰਲੇ ਕੱਢਦੀ ਆ। ਪਰ ਕੋਈ ਰਾਤ ਰੱਖਣ ਨੂੰ ਤਿਆਰ ਨਹੀਂ ਹੁੰਦਾ ਤੇ ਸਭ ਘਰੋਂ ਘਰੀ ਚਾਨ ਲੱਗਦੇ ਹਨ ਹਰਦੀਪਤਾ ਜੀ ਕਰਦਾ ਕਿ ਉਸ ਨੂੰ ਆਪਣੇ ਘਰ ਲੈ ਜਾਵੇ ਪਰ ਲੋਕਾਂ ਦੀ ਤਰ੍ਹਾਂ ਉਹ ਵੀ ਡਰਦਾ ਉਸ ਨੂੰ ਗੁਰਦੁਆਰਾ ਸਾਹਿਬ ਜਾਨ ਨੂੰ ਕਹਿ ਕਿ ਘਰ ਆ ਜਾਂਦਾ ਹੈ ਬਾਹਰ ਨਿਕਲ ਬਾਹਰ ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਕਿਸੀ ਆ ਜੇ ਤੇਰੇ ਕੁਛ ਲੱਗਦੀ ਇੱਥੇ ਵੀ ਆ ਬੜੇ ਫੇਰ ਜਾ ਪਾਈ ਜਾ ਸਾਡੇ ਗੱਲ ਨਾ ਪਿਆ ਜੀ ਪਾਈ ਸਾਬ ਨੇ ਗੇਟ ਬੰਦ ਕਰ ਦਿਆ ਕਿਹਾ ਸਰ ਉਹ ਰੋਂਦੀ ਕੁਰਲੌਂਦੀ ਦਰ ਦਰ ਫਿਰਦੀ ਆ ਪਰ ਕੋਈ ਵੀ ਲੜਾਈ ਤੋਂ ਡਰਦਾ ਕਰਨੀ ਵੜਦਾ ਸਮਾਂ ਕਰੀਬ 10 ਵਜੇ ਰਾਤ ਸਰਬੋ ਆਪਣੀ ਬੱਚੀ ਨੂੰ ਲੈ ਕੇ ਨਾਲ ਦੇ ਪਿੰਡ ਦੇ ਰਸਤੇ ਪਿਆ ਜਾਂਦੀ ਆ ਆਪਣੇ ਆਪ ਨਾਲ ਗੱਲਾਂ ਕਰਦੀ ਤੇ ਰੋਂਦੀ ਹੋਈ ਅਚਾਨਕ ਰਸਤੇ 'ਚ ਲਾਭੂ ਕਿਸੇ ਪਾਸਿਓਂ ਆਤਮ ਕਰਾ ਹੈ ਚੱਲ ਭਾਬੀ ਮੇਰੇ ਘਰ ਚੱਲ ਰਾਣੀ ਬਣਾ ਕੇ ਰੱਖੂਗਾ ਰਾਣੀ ਬਸ ਇੱਕ ਵਾਰ ਹੰਗਾਰਾ ਤਪੜ ਲਾਭੂ ਸ਼ਰਾਬ ਦੇ ਨਸ਼ੇ 'ਚ ਟੰ ਹੋਇਆ ਕਹਿੰਦਾ ਹੈ ਕੀ ਮਤਲਬ ਤੁਹਾਡਾ ਭਾਜੀ ਸਰਬੋ ਹੈਰਾਨ ਹੁੰਦਿਆਂ ਬੋਲੀ ਪਾਜੀ ਦੀਆ ਕੁਛ ਲੱਗਦੇ ਆ ਤੇਰੇ ਪਿੱਛੇ ਪਿੰਡ ਮਹਾਪਾਰਤ ਕਰਵਾਤੀ ਅਜੇ ਮੈਂ ਮੈਂ ਤੈਨੂੰ ਪਾਜੀ ਲੱਗਦਾ ਮੈਂ ਤਾਂ ਖਜ਼ਮਵਾਨਾਂ ਤੇ ਕਸਮ ਗੁੱਸੇ ਦੇ ਨਸ਼ੇ ਚੰਨਾ ਹੋਇਆ ਲੱਭੂ ਸਰਬੁਨਾਲ ਚ ਪਰਦੇਸੀ ਕਰਨ ਲੱਗਦਾ ਹੈ ਸਰਬਉਤੇ ਉਸ ਦੇ ਬੱਚੇ ਦਾ ચીਖੇ ਅੜਾ ਸੰਕੇ ਸਿੰਦਾ ਅਮਲੀ ਜੋਗੇ ਰਸਤੇ ਚ ਟੰਨ ਹੋਇਆ ਪਿਆ ਸੀ ਸੁਣ ਲੈਂਦਾ ਹੈ ਤੇ ਰੋਲਾ ਪਾਉਂਦਾ ਉੱਧਰ ਚੱਲ ਪੈਂਦਾ ਹੈ ਕਿਸੇ ਨੂੰ ਆਉਂਦਿਆਂ ਵੇਖੇ ਲੱਭੂ ਭੱਜ ਨਿਕਲਦਾ ਹੈ ਕੌਣਾ ਭਾਈ ਕੀ ચીਖਿਛ ਘਾੜਾ ਪਾਇਆ ਦੀ ਰਾਤ ਨੂੰ ਅਮਲੀ ਨੇੜੇ ਹੁੰਦੇ ਕਹਿੰਦਾ ਹੈ ਪਾਜੀ ਮੈਂ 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 ਸਰਬਤੂ ਰੋਂਦੀ ਗੱਲ ਵੀ ਪੂਰੀ ਨਾ ਹੋਈ ਰਤਾ ਹੋਰ ਨੇੜੇ ਹੋ ਕੇ ਅਮਲੀ ਨੇ ਸਰਬ ਨੂੰ ਪਛਾਣਦਿਆਂ ਕਿਹਾ ਹੈ ਭਬੀ ਤੂੰ ਇੰਨੀ ਰਾਤ ਨੂੰ ਜਵਾਕ ਨਾਲ ਇਧਰ-ਗਿਧਰ ਕਰਨੀ ਵੜਿਆ ਸਾਲਿਆਂ ਨੇ ਜੁੱਤੀਆਂ ਖਾ ਕੇ ਵੀ ਨਾ ਪਾਜੀ ਸਰਬ ਹੁਣੇ ਰੋਂਦਿਆਂ ਕਿਹਾ ਚੱਲ ਮੇਰੇ ਨਾਲ ਚੱਲ ਤੂੰ ਪਿਆ ਹੁਣ ਆਟਾ ਥੋੜਾ ਬਹੁਤ ਮੈਂ ਵੀ ਫਰਜ ਰੋਟੀ ਖਾ ਲਵਾਂ ਅਮਲੀ ਨੇ ਸਰਬ ਨੂੰ ਆਪਣੇ ਘਰ ਵੱਲ ਚੱਲਣ ਦਾ ਇਸ਼ਾਰਾ ਕਰਦੇ ਆ ਕਿਹਾ ਸ਼ਿੰਦੇ ਆਮੜੀ ਦੀ ਉਮਰ 35 ਸਾਲ ਸੀ 25 ਸਾਲ ਦੀ ਉਮਰ 'ਚ ਵਿਆਹ ਹੋਇਆ ਪਰ ਨਸ਼ਿਆਂ ਦੀ ਲੱਗੀ ਪੈੜੇ ਲਤ ਕਾਰਨ ਉਸਨੇ ਸਭ ਕੁਝ ਵੇਚਕਾਦਾ ਹੋਰ ਤਾਂ ਹੋਰ ਕਮਰੇ ਦੇ ਛੱਤ ਤੇ ਗਾਰਡਰ ਵੀ ਵੇਚ ਕੇ ਕਾ ਚੁੱਕਾ ਸੀ ਉਸ ਦੇ ਘਰ ਵਾਲੀ 3 ਸਾਲਾਂ ਬਾਅਦ ਹੀ ਆਪਣੇ ਬੱਚੇ ਨੂੰ ਲੈ ਕੇ ਚਲੀ ਗਈ ਤੇ ਕਦੇ ਵਾਪਸ ਨਾ ਮੁੜੀ ਬਸ ਉਦੋਂ ਤੋਂ ਕਮਰੇ ਤੇ ਕਾਨਿਆਂ ਦੀ ਛੱਤ ਪਾਈ ਬੈਠਾ ਹੈ ਜਿੰਨਾ ਕਮਾਉਂਦਾ ਉਹ ਨੇ ਸ਼ਾਮ ਤੱਕ ਛਕ ਜਾਂਦਾ ਅੰਗਲੇ ਦਿਨ ਪਿੰਡ ਵਿੱਚ ਪਾਤ ਪਾਤ ਦੀਆਂ ਗੱਲਾਂ ਉੱਡ ਗਈਆਂ ਹਰ ਇੱਕ ਮੂੰਹ ਕੁਝ ਨਵਾਂ ਸੁਣਨ ਨੂੰ ਮਿਲਦਾ ਰਾਤੋਂ ਰਾਤ ਚੱਕਤਾ ਨਾ ਜੁੱਲੀ ਬਿਸਤਰਾ ਬਈ ਸਰਦਾਰਾਂ ਨਾਲ ਮੱਥਾ ਟਾਉਂਦਾ ਸੀ ਮੈਂ ਸੁਣਿਆ ਕਿ ਲਾਬੂ ਨੇ ਰਾਤ ਸਰਬੋ ਨਾਲ ਜ਼ਬਰਦਸਤੀ ਕੀਤੀ ਤਾਂ ਹੀ ਤਾਂ ਅੱਜ ਪਿੰਡ 'ਚ ਦਿਖਦਾ ਨਹੀਂ ਪਿਆ ਫੇ ਟਿਕਟਾਂ ਖਰੀਦਦਾ ਲਾਬੂ ਰਹਿ ਗਿਆ ਤੇ ਲਾਟਰੀਸ਼ਨ ਦੇ ਅਮੜੀ ਦੀ ਨਿਕਲ ਗਈ ਲੋਕ ਗੱਲਾਂ ਦਾ ਸਵਾਦ ਲੈ ਰਹੇ ਸਨ ਹਰ ਇੱਕ ਬੰਦੇ ਜਨਾਨੇ ਤੇ ਜਵਾਨ ਤੇ ਸਰਬੋ ਲਾਬੂ ਦੇ ਛਿੰਦੇ ਅਮੜੀ ਦੀਆਂ ਗੱਲਾਂ ਸਨ ਪਿੰਦਰ ਨਾਈ ਦੇ ਪਿੰਡ ਛੱਡ ਜਾਣ ਕਰਕੇ ਸਰਬੋ ਆਪਣੇ ਘਰ ਆ ਗਈ ਰਾਸ਼ਨ ਪਾਣੀ ਛਿੰਦਾ ਲਿਆ ਦਿੰਦਾ ਤੇ ਹੋਸ਼ ਛਿੰਦੇਰੀਆਂ ਵੀ ਦੋ ਮੰਨੀਆਂ ਲਾ ਦਿੰਦੇ ਲੋਕਾਂ ਦੀਆਂ ਗੱਲਾਂ ਤੇ ਭੁਵਿੱਖ ਤੋਂ ਵੀ ਖਬਰ ਸਰਬੋ ਆਪਣੇ ਦਿਨ ਕੱਟਣ ਲੱਗੀ ਹਦੀਪ ਸੋਚਦਾ ਕਿ ਆਖਰ ਕਦੋਂ ਤੱਕ ਸਰਬੋ ਨੇ ਦੁੱਖਾਂ ਭਰੇ ਜੂਨ ਕੱਟਣੀਆਂ ਉਸ ਦਾ ਘਰ ਵਾਲਾ ਤੇ ਉਸ ਦਾ ਪਰਿਵਾਰ ਕੀ ਪਤਾ ਕਦੋਂ ਆ ਧਮਕਨ ਫਿਰ ਉਸ ਦੀ ਜ਼ਿੰਦਗੀ ਚ ਪੜਕਣਾ ਸ਼ੁਰੂ ਹੋ ਜਾਵੇ ਪਤਾ ਨਹੀਂ ਵਿਚਾਰੀ ਨੂੰ ਕਦੋਂ ਸੁੱਖ ਦਾ ਸਾਹ ਆਉਣਾ ਤਨਵਾਜੀ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਸਰਸ਼ੀ ਕਾਲ ਜੀ